ਮਜੀਠਾ ਦੇ ਵਿੱਚ 28 ਬੰਦੇ ਮਰ ਗਏ। ਔਰ ਅੱਜ ਲੁਧਿਆਣੇ ਦੇ ਵਿੱਚ ਵੀ ਤੁਸੀਂ 2 ਦਿਨ ਪਹਿਲਾਂ ਦੇਖੋ, ਤਿੰਨ ਬੰਦੇ ਜਿਹੜੇ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਗਏ ਨੇ। ਔਰ ਮੈਨੂੰ ਦੁੱਖ ਲੱਗ ਰਿਹਾ ਇਸ ਚੀਜ਼ ਦਾ, ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਇਹ ਇਹਨਾਂ ਦੇ ਐਮਐਲਏ ਜਾਂ ਆਮ ਆਦਮੀ ਪਾਰਟੀ ਦੇ ਜਿਹੜੇ ਕੇਜਰੀਵਾਲ ਨੇ ਜਾਂ ਭਗਵੰਤ ਮਾਨ ਜੀ, ਅੱਜ ਉਹਨਾਂ ਪਰਿਵਾਰਾਂ ਦੇ ਕੋਈ ਹਾਲ ਚਾਲ ਨਹੀਂ ਪੁੱਛਣ ਗਿਆ। ਕਹਿੰਦੇ ਜੀ, ਭਗਵੰਤ ਮਾਨ ਜੀ ਕਹਿ ਰਹੇ ਨੇ ਵੀ ਅਸੀਂ ਨਸ਼ੇ ਵਿਰੁੱਧ ਜਿਹੜਾ ਅਭਿਆਨ ਛੇੜਿਆ ਹੋਇਆ, ਇਹ ਡਰਾਮਾ ਹੈ। ਅੱਜ ਵੀ ਸਾਡੀ ਗਲੀਆਂ ਦੇ ਵਿੱਚ ਜਿਹੜਾ ਘਰ ਘਰ 'ਚ ਸ਼ਰਾਬ ਵਿਕ ਰਹੀ ਹੈ, ਘਰ ਘਰ ਦੇ ਵਿੱਚ ਜਿਹੜਾ ਇਹ ਚਿੱਟਾ ਵਿਕ ਰਿਹਾ। ਸਾਰੇ ਏਰੀਏ ਦੇ ਉੱਤੇ ਲੋਕਾਂ ਨੇ ਇਕੱਠੇ ਹੋ ਕੇ ਕਿਹਾ, ਇਹ ਨਹੀਂ ਗੱਲ ਕਹੀ। ਤੇ ਫਿਰ ਕਿੱਥੇ ਹੈਗਾ ਤੁਹਾਡਾ ਅਭਿਆਨ? ਜਗ੍ਹਾ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਉੱਥੇ ਵਿਕਾਸ ਹੋਇਆ। ਤੁਸੀਂ ਯੂਪੀ ਦੇਖ ਲਓ, ਤੁਸੀਂ ਬਿਹਾਰ ਦੇਖ ਲਓ, ਤੁਸੀਂ ਗੁਜਰਾਤ ਦੇਖ ਲਓ, ਕਿਸੇ ਵੀ ਜਗ੍ਹਾ ਤੇ, ਜਿਹੜੀ ਵੀ ਜਗ੍ਹਾ ਤੇ ਭਾਰਤੀ ਜਨਤਾ ਪਾਰਟੀ ਦੀ ਸਟੇਟ ਵਿੱਚ ਸਰਕਾਰ ਹੈ, ਉੱਥੇ ਦਿਨ ਰਾਤ ਕੰਮ ਹੋ ਰਹੇ ਨੇ ਔਰ ਪੂਰੀ ਡਿਵੈਲਪਮੈਂਟ ਹੋਈ ਹੈ। ਔਰ ਪੰਜਾਬ ਦੇ ਵਿੱਚ ਦੇਖ ਲਓ ਤੁਸੀਂ ਹਾਲਾਤ ਕੀ ਨੇ। ਪੰਜਾਬ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਇਹਨਾਂ ਨੇ ਗੱਲਾਂ ਜ਼ਰੂਰ ਕੀਤੀਆਂ ਤੇ ਅੱਜ ਪੰਜਾਬ ਨੂੰ ਤਬਾਹ ਕਰਕੇ ਰੱਖਤਾ ਇਹਨਾਂ ਨੇ, ਨਸ਼ੇ ਦੇ ਵਿੱਚ ਡੁਬੋਤਾ। ਆ ਸਾਡੇ ਜਿਹੜੇ ਨੌਜਵਾਨ, ਉਹਨਾਂ ਨੂੰ ਕੰਮ ਨਹੀਂ ਹੈਗਾ। ਅਸੀਂ ਪੰਜਾਬ ਦੀ ਖੁਸ਼ਹਾਲੀ ਚਾਹੁੰਦੇ ਹਾਂ, ਪੰਜਾਬ ਦੇ ਵਿੱਚ ਤਰੱਕੀ ਚਾਹੁੰਦੇ ਹਾਂ, ਪੰਜਾਬ 'ਚ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ, ਅਸੀਂ ਉਹ ਦੂਰ ਕਰਨਾ ਚਾਹੁੰਦੇ ਹਾਂ। ਤੇ ਸਾਡਾ ਕੰਮ ਹੈ ਕੰਮ ਕਰਨਾ। ਅਸੀਂ ਆਪਣਾ ਫਰਜ਼ ਨਿਭਾਈਏ, ਅਸੀਂ ਕੰਮ ਕਰੀਏ, ਫਲ ਪਰਮਾਤਮਾ ਆਪਣੇ ਆਪ ਦਿੰਦਾ ਹੈ। ਅੱਜ ਦੇਖੋ, ਰੇਲਵੇ ਸਟੇਸ਼ਨ ਜਿਹੜਾ ਬਣ ਰਿਹਾ ਹੈ, ਉਹ ਮੇਰਾ ਖਿਆਲ ਜਿੱਦਾਂ ਦਿੱਲੀ ਦਾ ਏਅਰਪੋਰਟ ਬਣਿਆ ਨਾ, ਉਸ ਲੈਵਲ ਦਾ ਬਣ ਰਿਹਾ ਤੁਹਾਡੇ ਸਾਹਮਣੇ ਨੇ। ਔਰ ਜਦੋਂ ਇਹ ਬਣੇਗਾ, ਤੁਸੀਂ ਆਪਣੇ ਆਪ ਕਹੋਗੇ ਵੀ ਇਹ ਏਅਰਪੋਰਟ ਹੈਗਾ, ਵੀ ਇਹ ਰੇਲਵੇ ਸਟੇਸ਼ਨ ਨਹੀਂ ਹੈਗਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਵਰਗਾ ਤੇ ਲੁਧਿਆਣਾ ਦੇ ਰੇਲਵੇ ਸਟੇਸ਼ਨ ਤੇ ਮੌਜੂਦ ਹਾਂ, ਜਿੱਥੇ ਦੱਸਦੇ ਰੇਲਵੇ ਸਟੇਸ਼ਨ ਭਗਵਾਨ ਵਾਲਮੀਕੀ ਮੰਦਿਰ ਦੇ ਵਿੱਚ ਮੌਜੂਦ ਹਾਂ, ਜਿੱਥੇ ਗੁਰਦੇਵ ਸ਼ਰਮਾ ਦੇਬੀ ਜੀ, ਜਿਹੜੇ ਪੰਜਾਬ ਦੇ ਬੀਜੇਪੀ ਤੋਂ ਕੈਸ਼ੀਅਰ ਨੇ, ਸੋ ਇੱਥੇ ਪਹੁੰਚੇ ਨੇ ਨੌਜਵਾਨ ਯੂਥ ਵੱਲੋਂ। ਤਾਂ ਅਮਨ ਬੱਸੀ ਵੱਲੋਂ ਬਹੁਤ ਹੀ ਨਿੱਘਾ ਜਿਹੜਾ ਸਵਾਗਤ ਕੀਤਾ ਜਾਂਦਾ। ਗੱਲਬਾਤ ਕਰ ਲੈਣੇ ਆ। ਦੇਬੀ ਸਰ, ਅੱਜ ਤੁਸੀਂ ਇੱਥੇ ਪਹੁੰਚੇ Ludhiana Railway Station ਤੇ, ਕਾਫੀ ਨਿੱਘਾ ਸਵਾਗਤ ਕੀਤਾ ਗਿਆ, ਨੌਜਵਾਨ ਯੂਥ ਤੇ ਤੁਹਾਡੇ ਸਾਹਮਣੇ ਰਿਹਾ, ਉਹਨਾਂ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਗਈ, ਕਿਵੇਂ ਦੇਖਦੇ ਹੋ?
ਦੇਖੋ, ਸਾਡੇ ਅਮਨ ਬੱਸੀ ਜੀ ਜਿਹੜੇ ਨੇ ਇਸ ਏਰੀਏ ਦੇ ਵਿੱਚ ਸਾਡੇ ਬਹੁਤ ਹੀ ਇੱਕ ਸਟਰੋਂਗ ਕਾਰਜਕਰਤਾ ਨੇ ਭਾਰਤੀ ਜਨਤਾ ਪਾਰਟੀ ਦੇ, ਔਰ ਉਹ ਅੱਜ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਮੰਦਿਰ ਦੇ ਵਿੱਚ ਅੱਜ ਉਹਨਾਂ ਨੇ ਸਾਰੇ ਹੀ ਦੋਸਤਾਂ ਨੂੰ ਬੁਲਾ ਕੇ ਜਿਹੜਾ ਵੇ ਅੱਜ ਕੋਈ ਕਿਸ ਤਰੀਕੇ ਨਾਲ ਗਰਮੀ ਦੇ ਵਿੱਚ ਸਾਰੇ ਆਪਣੇ ਦੋਸਤ ਬੁਲਾਏ ਨੇ। ਔਰ ਅੱਜ ਜਿਹੜਾ ਆਪਰੇਸ਼ਨ ਸਿੰਦੂਰ, ਜਿਹੜੇ ਪਹਿਲਗਾਮ ਦੇ ਵਿੱਚ ਸਾਡੀਆਂ ਭੈਣਾਂ ਦੇ ਸੰਦੂਰ ਉਜੜੇ, ਜਿਨ੍ਹਾਂ ਲੋਕਾਂ ਨੇ ਸਾਡੀਆਂ ਭੈਣਾਂ ਦੇ ਸੰਦੂਰ ਉਜਾੜੇ ਸੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਉਸ ਟਾਈਮ ਬਾਹਰ ਸੀ, ਇਮੀਡੀਏਟ ਵਾਪਸ ਆਏ, ਉਹਨਾਂ ਨੇ ਪ੍ਰਣ ਕੀਤਾ ਕਿ ਮੈਂ ਇਸ ਚੀਜ਼ ਦਾ ਜਵਾਬ ਦੇਵਾਂਗਾ। ਜਿਨ੍ਹਾਂ ਨੇ ਸਾਡੀਆਂ ਭੈਣਾਂ ਦੇ ਸੰਦੂਰ ਉਜਾੜੇ ਨੇ, ਉਹਨਾਂ ਨੂੰ ਘਰ 'ਚ ਘੁਸ ਕੇ ਮਾਰਿਆ ਜਾਏਗਾ, ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਮਾਰਿਆ ਜਾਏਗਾ। ਔਰ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕਿਹਾ, ਆਪਣੀ ਸੈਨਾ ਨੂੰ ਖੁੱਲ੍ਹੀ ਛੂਟ ਦੇ ਦਿੱਤੀ ਔਰ ਸਾਡੀ ਸੈਨਾ ਨੇ 140 ਕਿਲੋਮੀਟਰ ਅੰਦਰ ਜਾ ਕੇ ਉਹਨਾਂ ਅੱਡਿਆਂ ਦੇ ਉੱਪਰ ਹਮਲਾ ਕੀਤਾ, ਜਿਨ੍ਹਾਂ ਅੱਡਿਆਂ ਦੇ ਉੱਪਰ ਉਹ ਅੱਤਵਾਦੀ ਬੈਠੇ ਸੀ, ਜਿੱਥੇ ਉਹ ਟ੍ਰੇਨਿੰਗ ਲੈ ਰਹੇ ਸੀ, ਜਿੱਥੇ ਉਹ ਹਥਿਆਰ ਲੈ ਕੇ ਬੈਠੇ ਸੀ। ਇੱਕ ਵੀ ਪਾਕਿਸਤਾਨ ਦਾ ਨਾਗਰਿਕ ਨੂੰ ਕੋਈ ਨੁਕਸਾਨ ਨਹੀਂ ਪਹੁੰਚਣ ਦਿੱਤਾ। ਉਹਨਾਂ ਨੇ ਉਹ ਜਗ੍ਹਾ ਤੇ ਬੰਬ ਮਾਰੇ ਜਿਹੜੇ ਉਹਨਾਂ ਦੇ ਅੱਡੇ ਬਣੇ ਸੀ। ਔਰ ਅਸੀਂ ਅੱਜ ਬਸੀ ਜੀ ਨੇ ਜਿਸ ਤਰੀਕੇ ਦੇ ਨਾਲ ਅੱਜ ਭਗਵਾਨ ਵਾਲਮੀਕੀ ਜੀ ਮੰਦਿਰ ਦੇ ਵਿੱਚ ਆ ਪ੍ਰੋਗਰਾਮ ਰੱਖਿਆ ਵੇ, ਮੈਂ ਔਰ ਇੰਨੀ ਗਰਮੀ ਦੇ ਵਿੱਚ ਆਪਣੇ ਸਾਰੇ ਇਹਨਾਂ ਨੂੰ ਦੋਸਤਾਂ ਨੂੰ ਬੁਲਾਇਆ ਵੇ, ਮੈਂ ਸਾਰਿਆਂ ਇਹਨਾਂ ਦਾ ਧੰਨਵਾਦ ਕਰਦਾ ਬਸੀ ਦਾ। ਔਰ ਬਸੀ ਜੀ ਨੂੰ ਇੱਕ ਜ਼ਰੂਰ ਕਹਾਂਗਾ ਵੀ ਸਾਨੂੰ ਇਸੇ ਤਰੀਕੇ ਦੇ ਨਾਲ ਹੀ ਜੇ ਅਸੀਂ ਪੰਜਾਬ ਦੀ ਖੁਸ਼ਹਾਲੀ ਚਾਹੁੰਦੇ ਹਾਂ, ਪੰਜਾਬ ਦੇ ਵਿੱਚ ਤਰੱਕੀ ਚਾਹੁੰਦੇ ਹਾਂ, ਪੰਜਾਬ 'ਚ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ ਅਸੀਂ ਉਹ ਦੂਰ ਕਰਨਾ ਚਾਹੁੰਦੇ ਹਾਂ, ਤੇ ਸਾਡਾ ਕੰਮ ਹੈ ਕੰਮ ਕਰਨਾ। ਅਸੀਂ ਆਪਣਾ ਫਰਜ਼ ਨਿਭਾਈਏ, ਅਸੀਂ ਕੰਮ ਕਰੀਏ, ਫਲ ਪਰਮਾਤਮਾ ਆਪਣੇ ਆਪ ਦਿੰਦਾ ਹੈ। ਅੱਜ ਸਾਰੇ ਦੇਸ਼ ਦੇ ਵਿੱਚ ਜਿਸ ਤਰੀਕੇ ਨਾਲ ਡਿਵੈਲਪਮੈਂਟ ਹੋਈ ਹੈ, ਅੱਜ ਦੇਖੋ ਰੇਲਵੇ ਸਟੇਸ਼ਨ ਜਿਹੜਾ ਬਣ ਰਿਹਾ ਹੈ, ਉਹ ਮੇਰਾ ਖਿਆਲ ਜਿੱਦਾਂ ਦਿੱਲੀ ਦਾ ਏਅਰਪੋਰਟ ਬਣਿਆ ਨਾ, ਉਸ ਲੈਵਲ ਦਾ ਬਣ ਰਿਹਾ ਤੁਹਾਡੇ ਸਾਹਮਣੇ ਵੇ। ਔਰ ਜਦੋਂ ਇਹ ਬਣੇਗਾ, ਤੁਸੀਂ ਆਪਣੇ ਆਪ ਕਹੋਗੇ ਵੀ ਇਹ ਏਅਰਪੋਰਟ ਹੈਗਾ ਵੀ ਇਹ ਰੇਲਵੇ ਸਟੇਸ਼ਨ ਨਹੀਂ ਹੈਗਾ। ਔਰ ਜਿਸ ਤਰੀਕੇ ਨਾਲ ਬਸੀ ਸਾਹਿਬ ਨੇ ਕਿਹਾ ਵੀ ਸਾਡੇ ਭਗਵਾਨ ਵਾਲਮੀਕੀ ਦਾ ਮੰਦਿਰ ਹੈ, ਮੰਦਿਰ ਦੇ ਵਿੱਚ ਬਸੀ ਸਾਹਿਬ ਅਸੀਂ ਹਮੇਸ਼ਾ ਤੁਹਾਡੇ ਨਾਲ ਹਾਂ, ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਏਗੀ ਅਸੀਂ 24 ਘੰਟੇ ਖੜੇ ਹਾਂ। ਬਾਕੀ ਸਰਕਾਰ ਵੱਲੋਂ ਵੀ, ਸਰਕਾਰ ਦੇਖੋ ਇੱਥੇ ਆਮ ਆਦਮੀ ਪਾਰਟੀ ਦੀ ਹੈ, ਸਰਕਾਰ ਵੱਲੋਂ ਵੀ ਜਦੋਂ ਪੰਜਾਬ ਦੇ ਵਿੱਚ ਸਾਡੀ ਸਰਕਾਰ ਬਣਦੀ ਹੈ ਤੇ ਭਗਵਾਨ ਵਾਲਮੀਕੀ ਜੀ ਮੰਦਿਰ ਦੇ ਵਾਸਤੇ ਜੋ ਵੀ ਸਾਡੇ ਸਾਰੇ ਭਰਾ ਕਹਿਣਗੇ, ਅਸੀਂ ਬਿਲਕੁਲ ਉਸੇ ਤਰੀਕੇ ਦੇ ਨਾਲ ਇਹਦੀ ਸੇਵਾ ਕਰਾਂਗੇ।
ਰੰਗਲੇ ਪੰਜਾਬ ਨੂੰ ਕਿਸ ਤਰੀਕੇ ਦੇਖਦੇ ਹੋ? ਨਸ਼ਾ ਮੁਕਤ ਪੰਜਾਬ ਜਿਹੜਾ ਲਗਾਤਾਰ ਕੀਤਾ ਜਾ ਰਿਹਾ, ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਿਹੜੀ ਹੈ ਕਾਰਵਾਈ ਜਾਰੀ ਹੈ।
ਦੇਖੋ, ਨਸ਼ਿਆਂ ਵਿਰੁੱਧ ਅਭਿਆਨ ਕਿੱਥੇ ਚੱਲ ਰਿਹਾ, ਕਿਹੜੀ ਜਗ੍ਹਾ ਚੱਲ ਰਿਹਾ? ਮਜੀਠਾ ਦੇ ਵਿੱਚ 28 ਬੰਦੇ ਮਰ ਗਏ ਔਰ ਅੱਜ ਲੁਧਿਆਣੇ ਦੇ ਵਿੱਚ ਵੀ ਤੁਸੀਂ 2 ਦਿਨ ਪਹਿਲਾਂ ਦੇਖੋ, ਤਿੰਨ ਬੰਦੇ ਜਿਹੜੇ ਨੇ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਗਏ ਨੇ। ਔਰ ਮੈਨੂੰ ਦੁੱਖ ਲੱਗ ਰਿਹਾ ਇਸ ਚੀਜ਼ ਦਾ, ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਇਹ ਇਹਨਾਂ ਦੇ ਐਮਐਲਏ ਜਾਂ ਆਮ ਆਦਮੀ ਪਾਰਟੀ ਦੇ ਜਿਹੜੇ ਕੇਜਰੀਵਾਲ ਨੇ ਜਾਂ ਭਗਵੰਤ ਮਾਨ ਜੀ, ਅੱਜ ਉਹਨਾਂ ਪਰਿਵਾਰਾਂ ਦੇ ਕੋਈ ਹਾਲ ਚਾਲ ਨਹੀਂ ਪੁੱਛਣ ਗਿਆ। ਭਾਰਤੀ ਜਨਤਾ ਪਾਰਟੀ ਦੇ ਉੱਥੇ ਵਰਕਰ ਗਏ ਨੇ। ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੇ ਜਾ ਕੇ ਉਹਨਾਂ ਜਦੋਂ ਲੋਕਾਂ ਦੇ ਸਾਰਿਆਂ ਦੇ ਹਾਲਾਤ ਦੇਖੇ, ਤੁਸੀਂ ਵੀ ਉੱਥੇ ਗਏ ਹੋ, ਔਰ ਅਸੀਂ 1-1 ਲੱਖ ਰੁਪਈਆ ਉਸ ਪਰਿਵਾਰਾਂ ਨੂੰ ਦੇ ਕੇ ਆਏ ਆ, ਕਿਉਂਕਿ ਜਦੋਂ ਅਸੀਂ ਦੇਖਿਆ ਵੀ ਉਹਨਾਂ ਨੇ ਪਰਿਵਾਰ ਇੱਕ ਐਸਾ ਪਰਿਵਾਰ ਸੀ ਜਿਨ੍ਹਾਂ ਨੇ ਬੇਟੀ ਦੀ ਸ਼ਾਦੀ ਰੱਖੀ ਸੀ, ਔਰ ਉਹ ਜਿਹੜੀ ਉੱਥੇ ਸਾਡੀ ਭੈਣ ਸੀ, ਉਹ ਰੋ ਰਹੀ ਸੀ, ਕਹਿੰਦੀ ਹੈ ਵੀ ਜਿਹੜਾ ਕਮਾਉਣ ਵਾਲੇ ਸੀ ਉਹ ਚਲਾ ਗਿਆ, ਅਸੀਂ ਤੇ ਘਰ ਸ਼ਾਦੀ ਰੱਖੀ ਹੈ। ਪਰ ਅਸੀਂ ਕਿਹਾ ਵੀ ਨਹੀਂ, ਕੋਈ ਗੱਲ ਨਹੀਂ, ਅਸੀਂ ਖੜੇ ਹਾਂ, ਅਸੀਂ ਸ਼ਾਦੀ ਵੀ ਹੋਏਗੀ, ਸਭ ਕੁਝ ਹੋਏਗਾ, 1-1 ਲੱਖ ਰੁਪਈਆ ਤੁਸੀਂ ਸਾਡੇ ਵੱਲੋਂ ਆ ਰੱਖੋ। ਲੱਖ ਰੁਪਏ ਕੋਈ ਵੱਡੀ ਗੱਲ ਨਹੀਂ, ਲੱਖ ਰੁਪਏ ਦੇ ਨਾਲ ਕੋਈ ਬਾਦਸ਼ਾਹ ਨਹੀਂ ਹੋ ਚੱਲਿਆ, ਠੀਕ ਹੈ। ਪਰ ਇੱਕ ਠੀਕ ਹੈ, ਉਸ ਟਾਈਮ ਉਹਨਾਂ ਨੂੰ ਮੌਕੇ ਦੀ ਜ਼ਰੂਰਤ ਦੇ ਮੁਤਾਬਕ ਅਸੀਂ ਜਿਹੜੇ ਭਾਰਤੀ ਜਨਤਾ ਪਾਰਟੀ ਜਿਹੜੇ ਉਹ ਯੋਗਦਾਨ ਉੱਥੇ ਪਾ ਕੇ ਆਈ ਹੈ। ਪਰ ਉਹ ਕਹਿ ਰਹੇ ਸੀ ਕੋਈ ਵੀ ਆਮ ਆਦਮੀ ਪਾਰਟੀ ਦਾ ਕੋਈ ਐਮਐਲਏ ਜਾਂ ਕੋਈ ਵੀ ਅਫਸਰ, ਕੋਈ ਵੀ ਅੱਜ ਤੱਕ ਉਹਨਾਂ ਦਾ ਪਤਾ ਲੈਣ ਨਹੀਂ ਗਿਆ।
ਕਾਰਨ ਕੀ ਰਿਹਾ? ਮੌਜੂਦਾ ਸਰਕਾਰ ਦੇ ਹੋਣ ਬਾਵਜੂਦ ਕੋਈ ਵੀ ਮੌਜੂਦਾ ਸਰਕਾਰ ਦੇ ਕੈਂਡੀਡੇਟ ਵਰਕਰ
ਇੱਕ ਗੱਲ ਹੋਰ ਕਹਿ ਰਹੇ ਸੀ ਉਹ, ਕਹਿੰਦੇ ਜੀ ਭਗਵੰਤ ਮਾਨ ਜੀ ਕਹਿ ਰਹੇ ਨੇ ਵੀ ਅਸੀਂ ਨਸ਼ੇ ਵਿਰੁੱਧ ਜਿਹੜਾ ਅਭਿਆਨ ਛੇੜਿਆ ਆ, ਇਹ ਡਰਾਮਾ ਹੈ। ਅੱਜ ਵੀ ਸਾਡੀ ਗਲੀਆਂ ਦੇ ਵਿੱਚ ਜਿਹੜਾ ਘਰ ਘਰ 'ਚ ਸ਼ਰਾਬ ਵਿਕ ਰਹੀ ਹੈ, ਘਰ ਘਰ ਦੇ ਵਿੱਚ ਜਿਹੜਾ ਵੇ ਚਿੱਟਾ ਵਿਕ ਰਿਹਾ। ਸਾਰੇ ਏਰੀਏ ਦੇ ਉੱਤੇ ਲੋਕਾਂ ਨੇ ਇਕੱਠੇ ਹੋ ਕੇ ਕਿਹਾ, ਇਹ ਨਹੀਂ ਗੱਲ ਕਹੀ, ਤੇ ਫਿਰ ਕਿੱਥੇ ਹੈਗਾ ਤੁਹਾਡਾ ਅਭਿਆਨ ਨਸ਼ੇ ਦੇ ਵਿਰੁੱਧ? ਇਹ ਸਿਰਫ ਡਰਾਮਾ ਕਰ ਰਹੇ ਨੇ, ਲੋਕਾਂ ਨੂੰ ਦਿਖਾਵਾ ਕਰ ਰਹੇ ਨੇ ਕਿ ਇੱਥੇ ਇਲੈਕਸ਼ਨ ਹੈਗੇ ਨੇ, ਬਸ ਥੋੜਾ ਜਿਹਾ ਡਰਾਮਾ ਕਰਕੇ ਉਹ ਲੋਕਾਂ ਨੂੰ ਬੇਵਕੂਫ ਬਣਾਉਣਾ ਚਾਹੁੰਦੇ ਨੇ, ਪਰ ਪੰਜਾਬ ਦੀ ਜਨਤਾ ਹੁਣ ਬੇਵਕੂਫ ਨਹੀਂ ਬਣੇਗੀ।
ਬਿਲਕੁਲ, ਜਿਮਨੀ ਚੋਣਾਂ ਨੂੰ ਲੈ ਕੇ 19 ਤਰੀਕ ਦੀ ਜਿਹੜੀ ਡੇਟ ਫਿਕਸ ਹੋਈ ਹੈ, ਕੀ ਲੱਗਦਾ ਉਸ ਹਲਕੇ ਦੇ ਜਿਹੜੇ ਲੋਕ ਨੇ ਉਹ ਕਿਹਨੂੰ ਜਿਤਾਉਣਗੇ, ਕਿਹਨੂੰ ਹਾਰ ਪਾਉਣਗੇ?
ਦੇਖੋ, ਇਹ ਤੁਹਾਡੇ ਸਾਹਮਣੇ ਆ ਜਾਏਗਾ। ਉਥੋਂ ਭਾਰਤੀ ਜਨਤਾ ਪਾਰਟੀ ਦਾ ਅੱਜ ਜਾਂ ਕੱਲ ਕੈਂਡੀਡੇਟ ਡਿਕਲੇਅਰ ਹੋ ਜਾਏਗਾ ਔਰ ਭਾਰਤੀ ਜਨਤਾ ਪਾਰਟੀ ਦਾ 1000 ਤੋਂ ਵੱਧ ਕਾਰਜਕਰਤਾ ਅੱਜ ਵੀ ਉਹਨਾਂ ਉਸ ਏਰੀਏ 'ਚ ਕੰਮ ਕਰ ਰਿਹਾ। ਲੋਕਾਂ ਦੀਆਂ ਜੋ ਜੋ ਦਿੱਕਤਾਂ ਨੇ, ਲੋਕਾਂ ਨੂੰ ਪੁੱਛਿਆ ਜਾ ਰਿਹਾ ਵੇ, ਲੋਕਾਂ ਦੇ ਘਰਾਂ 'ਚ ਜਾ ਰਹੇ ਆ। ਅਸੀਂ ਆਪਣਾ ਕੰਮ ਕਰ ਰਹੀ ਹੈ। ਭਾਰਤੀ ਜਨਤਾ ਪਾਰਟੀ ਉਸ ਏਰੀਏ ਦੇ ਵਿੱਚ ਪੂਰਾ ਕੰਮ ਕਰ ਰਹੀ ਹੈ, ਪਰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕੈਂਡੀਡੇਟ ਹੈ, ਉਹ ਇੱਕ ਦੋ ਦਿਨ ਦੇ ਵਿੱਚ ਡਿਕਲੇਅਰ ਹੋ ਜਾਏਗਾ, ਤੁਹਾਡੇ ਸਾਹਮਣੇ ਆ ਜਾਏਗਾ।
ਆਉਣ ਵਾਲੇ 2027 ਦੇ ਸਮੇਂ ਦੇ ਵਿੱਚ ਕੀ ਲੱਗਦਾ ਕਿ ਪੰਜਾਬ ਦੇ ਜਿਹੜੇ ਲੋਕ ਨੇ, ਉਹ ਭਾਰਤੀ ਜਨਤਾ ਪਾਰਟੀ ਨੂੰ ਚੁਣਨਗੇ, ਸਰਕਾਰ ਬਣਾਉਣਗੇ ਮੌਜੂਦਾ ਪੂਰੀ?
ਦੇਖੋ, ਅੱਜ ਕੋਈ ਵੀ ਸਟੇਟ ਇਹਨਾਂ 'ਚ ਵਿਕਾਸ ਚਾਹੁੰਦੀ ਹੈ। ਤੁਸੀਂ ਦੇਖਿਆ ਹੋਵੇਗਾ ਵੀ ਹਿੰਦੁਸਤਾਨ ਦੇ ਵਿੱਚ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਇਹ ਤੁਹਾਡੇ ਸਾਹਮਣੇ ਵੇ, ਜਿਹੜੀ ਜਗ੍ਹਾ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉੱਥੇ ਵਿਕਾਸ ਹੋਇਆ ਹੈ। ਤੁਸੀਂ ਯੂਪੀ ਦੇਖ ਲਓ, ਤੁਸੀਂ ਬਿਹਾਰ ਦੇਖ ਲਓ, ਤੁਸੀਂ ਗੁਜਰਾਤ ਦੇਖ ਲਓ, ਕਿਸੇ ਵੀ ਜਗ੍ਹਾ ਤੇ, ਜਿਹੜੀ ਵੀ ਜਗ੍ਹਾ ਤੇ ਭਾਰਤੀ ਜਨਤਾ ਪਾਰਟੀ ਦੀ ਸਟੇਟ ਵਿੱਚ ਸਰਕਾਰ ਹੈ, ਉੱਥੇ ਦਿਨ ਰਾਤ ਕੰਮ ਹੋ ਰਹੇ ਨੇ ਔਰ ਪੂਰੀ ਡਿਵੈਲਪਮੈਂਟ ਹੋਈ ਹੈ। ਔਰ ਪੰਜਾਬ ਦੇ ਵਿੱਚ ਦੇਖ ਲਓ ਤੁਸੀਂ ਹਾਲਾਤ ਕੀ ਨੇ। ਪੰਜਾਬ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਇਹਨਾਂ ਨੇ ਗੱਲਾਂ ਜ਼ਰੂਰ ਕੀਤੀਆਂ ਤੇ ਅੱਜ ਪੰਜਾਬ ਨੂੰ ਤਬਾਹ ਕਰਕੇ ਰੱਖਤਾ ਇਹਨਾਂ ਨੇ, ਨਸ਼ੇ ਦੇ ਵਿੱਚ ਡੁਬੋਤਾ। ਆ ਸਾਡੇ ਜਿਹੜੇ ਨੌਜਵਾਨ, ਉਹਨਾਂ ਨੂੰ ਕੰਮ ਨਹੀਂ ਹੈਗਾ। ਅਸੀਂ ਇਹ ਵਾਅਦਾ ਕਰਨੇ ਆ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਇੱਥੇ ਬਣੇਗੀ, ਹਰ ਹਰ ਇਨਸਾਨ ਨੂੰ, ਕਿਸੇ ਵੀ ਜੋ ਵੀ ਉਹ ਕੰਮ ਕਰ ਰਿਹਾ ਹੈ, ਉਹਨੂੰ ਕੰਮ ਮਿਲੇਗਾ, ਨੌਕਰੀਆਂ ਮਿਲਣਗੀਆਂ। ਵਿਕਾਸ ਜਿਹੜਾ ਹੋ ਰਿਹਾ ਹੈ, ਉਹ ਤੋਂ ਇਹਦੇ ਨਾਲੋਂ 10 ਗੁਣਾ ਕੀ 1000 ਗੁਣਾ ਵੱਧ ਜਿਹੜਾ ਪੰਜਾਬ ਦਾ ਵਿਕਾਸ ਭਾਰਤੀ ਜਨਤਾ ਪਾਰਟੀ ਕਰਾ ਸਕਦੀ ਹੈ।
ਬਿਲਕੁਲ, ਸੋ ਦੱਸ ਦਈਏ, ਬਹੁਤ ਹੀ ਵਧੀਆ ਸੁਨੇਹਾ ਦਿੱਤਾ ਗੁਰਦੇਵ ਸ਼ਰਮਾ ਦੇਵੀ ਜੀ ਬੀਜੇਪੀ ਤੋਂ, ਜਿਹੜੇ ਪੰਜਾਬ ਦੇ ਜਿਹੜੇ ਕੈਸ਼ੀਅਰ ਨੇ। ਤਾਂ ਹਲਕਾ ਸੈਂਟਰਲ ਦੇ ਵਿੱਚ ਲੋਕ ਮੰਨਦੇ ਨੇ ਕਿ ਹਲਕਾ ਸੈਂਟਰਲ ਦੇ ਆਉਣ ਵਾਲੇ ਵਿਧਾਇਕ। ਫਿਲਹਾਲ ਸਾਡੇ ਨਾਲ ਅਮਨ ਬਸਤੀ ਜੀ ਮੌਜੂਦ ਨੇ, ਯੂਥ ਪ੍ਰਧਾਨ। ਜਿਹੜੇ ਨੌਜਵਾਨ ਯੂਥ ਦੇਖ ਸਕਦੇ ਹੋ ਕਿ ਕਾਫੀ ਇਕੱਠਾ ਹੋਇਆ। Ludhiana ਦੇ ਸਟੇਸ਼ਨ ਦੇ ਵਿੱਚ ਤੁਸੀਂ ਮੌਜੂਦ ਹੋ, ਜਿੱਥੇ ਨੌਜਵਾਨ ਯੂਥਾਂ ਦਾ ਜਿਹੜਾ ਇਕੱਠ ਅੱਜ ਨਜ਼ਰ ਆ ਰਿਹਾ। ਕਾਰਨ ਕੀ ਹੈਗਾ? ਗੁਰਦੇਵ ਸ਼ਰਮਾ ਜੀ ਦੇਵੀ ਨੂੰ ਬੁਲਾਇਆ ਤੁਸੀਂ ਇੱਥੇ ਕਿਉਂ?
ਅੱਜ ਦੇਖੋ, ਜਿੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੇਵ ਸ਼ਰਮਾ ਦੇਬੀ ਜੀ ਲੁਧਿਆਣੇ ਦੇ ਰੇਲਵੇ ਸਟੇਸ਼ਨ 'ਚ ਪਹੁੰਚੇ ਨੇ, ਇਹ ਇੱਕ ਇਤਿਹਾਸਿਕ ਮੰਦਿਰ ਆ ਜੋ ਪਿਛਲੇ 40-45 ਸਾਲਾਂ ਤੋਂ ਭਗਵਾਨ ਵਾਲਮੀਕ ਮਹਾਰਾਜ ਦਾ ਮੰਦਿਰ ਆ। ਸੋ ਇਸ ਕਰਕੇ ਅੱਜ ਇਹਨਾਂ ਨੂੰ ਇੱਕ ਬੁਲਾਉਣ ਦਾ ਤਾਂ ਬਹਾਨਾ ਸੀ, ਕਿਉਂਕਿ ਤੁਸੀਂ ਦੇਖਿਆ ਜਿਹੜਾ ਪਿਛਲੇ ਦਿਨੀ ਆਪਰੇਸ਼ਨ ਸਿੰਦੂਰ ਚੱਲਿਆ ਵਾ, ਜਿਹਦੇ ਵਿੱਚ ਮਾਨਯੋਗ ਨਰਿੰਦਰ ਮੋਦੀ ਸਾਡੇ ਪ੍ਰਧਾਨ ਮੰਤਰੀ ਜੀ ਨੇ, ਸਾਡੀ ਜਿਹੜੀ ਭਾਰਤੀ ਫੌਜ ਆ, ਉਹਨਾਂ ਨੇ ਜਿਹੜੀ ਪਾਕਿਸਤਾਨੀਆਂ ਨੂੰ ਜਿਹੜਾ ਮੂੰਹ ਤੋੜ ਜਵਾਬ ਦਿੱਤਾ, ਉਸ ਦੀ ਸਫਲਤਾ ਲਈ ਅਸੀਂ ਮਾਨਯੋਗ ਸਾਡੇ ਗੁਰਦੇਵ ਸ਼ਰਮਾ ਦੇਬੀ ਜੀ, ਜਿਹੜੇ ਕਿ ਸਾਡੇ ਆਉਣ ਵਾਲੇ ਹਲਕਾ ਸੈਂਟਰ ਦੇ ਐਮਐਲਏ ਸਾਹਿਬ ਵੀ ਨੇ, ਇਸ ਕਰਕੇ ਅਸੀਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਜਿਹੜਾ ਵਾ Ludhiana ਵਾਲਮੀਕੀ ਮੰਦਿਰ ਦੇ ਵਿੱਚ ਸਟੇਸ਼ਨ ਤੇ ਜਿਹੜਾ ਵਾ ਸਨਮਾਨ ਕੀਤਾ ਗਿਆ।
ਬਿਲਕੁਲ, ਇੱਕ ਪਾਸੇ ਯੂਥ ਨਸ਼ਿਆਂ ਵੱਲ ਵੱਧ ਤੋਂ ਵੱਧ ਜਾ ਰਿਹਾ ਤੇ ਯੂਥ ਤੁਹਾਡੇ ਨਾਲ ਜੁੜਿਆ ਹੋਇਆ। ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਬੀਜੇਪੀ ਦੀ ਸਰਕਾਰ ਪੰਜਾਬ ਦੇ ਵਿੱਚ ਆਉਂਦੀ ਹੈ ਤੇ ਨਸ਼ਾ ਜਿਹੜਾ ਕਿਤੇ ਨਾ ਕਿਤੇ ਖਤਮ ਹੋ ਜਾਊਗਾ?
ਤੁਸੀਂ ਯੂਪੀ 'ਚ ਦੇਖਿਆ ਵਾ, ਸਾਡੇ ਮਾਨਯੋਗ ਮੁੱਖ ਮੰਤਰੀ ਅਦਿੱਤਿਆਨਾਥ ਯੋਗੀ ਜੀ ਨੇ ਇਹ ਤਾਂ ਇੱਕ ਪਖੰਡ ਚਲਾਇਆ ਪਿਆ ਜੀ, ਯੁੱਧ ਨਸ਼ਿਆਂ ਵਿਰੁੱਧ। ਤੁਸੀਂ ਦੱਸੋ ਮੈਨੂੰ, ਅੱਜ ਅਸੀਂ ਤੁਹਾਨੂੰ ਦਿਖਾ ਦਾਂਗੇ ਕਈ ਥਾਵਾਂ ਤੇ ਦੇਖੋ ਨਸ਼ਾ ਕਿੱਦਾਂ ਲੋਕੀ ਕਰਦੇ ਫਿਰਦੇ ਨੇ। ਸੋ ਇਹ ਇੱਕ ਬਹਾਨਾ ਵਾ। ਸਟੇਸ਼ਨ ਦੇ ਬਾਹਰ ਵੀ ਬਹੁਤ ਨਸ਼ਾ ਹੁੰਦਾ, ਸਟੇਸ਼ਨ ਦੇ ਇੱਥੇ ਬੈਠ ਕੇ ਵੀ ਲੋਕ ਨਸ਼ਾ ਕਰਦੇ ਨੇ। ਨਸ਼ਾ ਕਿਤੇ ਨਹੀਂ ਖਤਮ ਹੋਇਆ ਵਾ। ਇਹ ਇੱਕ ਜਿਹੜੀ ਇਹਨਾਂ ਨੇ ਵੀ 1.5 ਸਾਲ ਇਹਨਾਂ ਦਾ ਰਹਿ ਗਿਆ ਵਾ, ਵੀ ਅਸੀਂ ਜਿਹੜੀ ਆ ਪੰਜਾਬ ਸਰਕਾਰ ਜਾਂ ਪੰਜਾਬ ਦੀ ਲੋਕਾਂ ਤੋਂ ਸੰਪਤੀ ਲੈ ਲਾਂਗੇ ਵੋਟਾਂ ਦੀ, ਕਿਉਂਕਿ ਲੋਕ ਪਹਿਲਾਂ ਇਹਨਾਂ ਦੇ ਝਾਂਸੇ 'ਚ ਆ ਚੁੱਕੇ ਆ, ਉਹ ਹੁਣ ਨਹੀਂ ਆਣਗੇ। ਹੁਣ ਤੁਸੀਂ ਦੇਖਿਓ 2027 ਦੇ ਵਿੱਚ ਜਿਹੜੀ ਆ ਬੀਜੇਪੀ ਦੀ ਜਿਹੜੀ ਸਰਕਾਰ ਆ, ਉਹ ਵੱਡੇ ਬਹੁਮਤ ਨਾਲ ਪੰਜਾਬ 'ਚ ਆਊਗੀ।
ਸਰ, ਇੱਕ ਲੋਕਾਂ ਦਾ ਵੱਡਾ ਸਵਾਲ ਹੈ, ਲੁਧਿਆਣਾ ਸਟੇਸ਼ਨ ਦੇ ਨਾਲ ਲੱਗਦੇ ਜਿਹੜੇ ਪੁਲ ਨੇ, ਪੁਲਾਂ ਦੇ ਥੱਲੇ ਲੋਕ ਬਹਿ ਕੇ ਨਸ਼ਾ ਕਰਦੇ ਨੇ, ਛੋਟੇ ਛੋਟੇ ਬੱਚੇ ਨਸ਼ਾ ਕਰਦੇ ਨੇ, ਤੇ ਉਹ ਕਿਸ ਤਰੀਕੇ ਖਤਮ ਕੀਤਾ ਜਾ ਸਕਦਾ, ਉਹਦੇ ਵਾਸਤੇ ਕੀ ਕੁਝ ਤਿਆਰੀਆਂ ਜਿਹੜੀਆਂ ਕੀਤੀਆਂ ਜਾ ਸਕਦੀਆਂ?
ਦੇਖੋ, ਇਸ ਗੱਲ ਦਾ ਤੁਸੀਂ ਮੈਨੂੰ ਪੁੱਛ ਰਹੇ ਹੋ, ਪਰ ਇਹ ਭਗਵੰਤ ਮਾਨ ਜੀ ਨੂੰ ਪੁੱਛੋ ਨਾ ਜੀ। ਦੇਖੋ, ਤੁਸੀਂ ਇਹ ਗੱਲ ਕਹਿ ਰਹੇ ਹੋ, ਇਹ ਭਗਵੰਤ ਮਾਨ ਜੀ ਨੂੰ ਪੁੱਛੋ। ਤੁਸੀਂ ਜਿਹੜਾ ਨਸ਼ਾ ਕਹਿੰਦੇ ਨੂੰ ਖਤਮ ਹੋ ਗਿਆ ਪੰਜਾਬ ਦੇ ਵਿੱਚ, ਕਿੱਥੇ ਖਤਮ ਹੋ ਗਿਆ? ਜੇ ਅੱਜ ਪੁਲਾਂ ਦੇ ਥੱਲੇ ਨਸ਼ੇ ਹੋ ਰਹੇ ਨੇ ਤੇ ਉਹ ਫਿਰ ਕਿਉਂ ਹੋ ਰਹੇ ਨੇ?
ਇੱਥੇ ਦੇ ਲੋਕਾਂ ਦਾ ਹੀ ਕਹਿਣਾ ਹੈ।
ਬਿਲਕੁਲ। ਦੇਖੋ, ਜਦੋਂ ਲੋਕੀ ਵਿਹਲੇ ਹੋਣਗੇ, ਲੋਕਾਂ ਨੂੰ ਕਾਰੋਬਾਰ ਨਹੀਂ ਹੋਏਗਾ, ਲੋਕੀ ਘਰ ਕੋਈ ਕੰਮ ਕਾਰ ਨਹੀਂ ਹੋਏਗਾ, ਤੇ ਦੇਖੋ ਗਲਤ ਰਸਤੇ 'ਚ ਬੱਚਾ ਚੱਲਦਾ ਵੇ। ਜਦੋਂ ਅਸੀਂ ਬੱਚੇ ਆਪਣੇ ਨੂੰ ਕਿਸੇ ਵਿਕਾਸ ਵਾਲੇ ਪਾਸੇ ਲਾਵਾਂਗੇ, ਕਿਸੇ ਕੰਮ ਵਾਲੇ ਪਾਸੇ ਲਾਵਾਂਗੇ, ਤੇ ਜਿਹੜੇ ਬੱਚੇ ਨੇ ਉਹ ਜਿਹੜੇ ਨਸ਼ਾ ਮੁਕਤ ਹੋਣਗੇ। ਅਸੀਂ ਤੇ ਅਪੀਲ ਕਰਨੇ ਆ ਸਾਰੇ, ਦੇਖੋ ਬੱਚਿਆਂ ਨੂੰ, ਇਹ ਸਾਨੂੰ ਆਪਣਾ ਹੀ ਜਿਗਰਾ ਵੱਡਾ ਕਰਨਾ ਪੈਣਾ ਵਾ। ਅਸੀਂ ਨਸ਼ੇ ਤੋਂ ਦੂਰ ਜਾਣਾ ਹੈ ਤੇ ਸਾਨੂੰ ਆਪਣਾ ਮਨ ਵੱਡਾ ਕਰਕੇ ਜਿਹੜੀ ਸਾਨੂੰ ਕੋਈ ਗਲਤ ਆਦਤਾਂ ਪੈ ਚੁੱਕੀਆਂ ਨੇ, ਅਸੀਂ ਉਹਨਾਂ ਗਲਤ ਆਦਤਾਂ ਤੋਂ ਬਾਹਰ ਨਿਕਲ ਕੇ ਆਪਣੇ ਅਸੀਂ ਪੰਜਾਬ ਦੀ ਸੇਵਾ ਕਰੀਏ, ਆਪਣੇ ਪਰਿਵਾਰ ਦੀ ਸੇਵਾ ਕਰੀਏ, ਆਪਣੇ ਮਾਂ ਪਿਓ ਦੀ ਸੇਵਾ ਕਰੀਏ। ਜਿਹੜਾ ਧਿਆਨ ਹੈ ਆਪਾਂ ਦੂਜੇ ਪਾਸੇ ਕਨਵਰਟ ਕਰੀਏ। ਮੈਂ ਤੇ ਉਹਨਾਂ ਸਾਰਿਆਂ ਅੱਗੇ ਕੋਈ ਅਪੀਲ ਕਰਾਂਗਾ।
ਬਿਲਕੁਲ, ਇੱਕ ਸਵਾਲ ਹੈ ਤੁਹਾਡੇ ਨਾਲ, ਤੁਸੀਂ ਸਟੇਸ਼ਨ ਦੇ ਲਾਗੇ ਸਾਗੇ ਰਹਿੰਦੇ ਹੋ, ਯੂਥ ਤੁਹਾਡੇ ਨਾਲ ਕਾਫੀ ਜੁੜਿਆ ਹੋਇਆ, ਯੂਥ ਨੂੰ ਕੀ ਮੈਸੇਜ ਦੇਵੋਗੇ, ਯੂਥ ਨੂੰ ਕੀ ਸਮਝਾਉਣਾ ਚਾਹੋਗੇ? ਕਿਉਂਕਿ ਬਾਹਰ ਜਿਹੜੇ ਲੋਕ ਇੱਥੇ ਬਹਿੰਦੇ ਨੇ, ਇੱਥੇ ਕਾਫੀ ਜ਼ਿਆਦਾ ਬਾਹਰ ਰਸ਼ ਖੜਾ ਹੁੰਦਾ ਹੈ, ਲੋਕ ਇਕੱਠੇ ਹੁੰਦੇ ਨੇ, ਕਈ ਵਾਰੀ ਲੜਾਈਆਂ ਵੀ ਜਿਹੜੀਆਂ ਇਸ ਚੌਕਾਂ ਦੇ ਵਿੱਚ ਹੁੰਦੀਆਂ ਨੇ ਬੇਫਿਜ਼ੂਲ ਦੀਆਂ, ਉਹਦੇ ਬਾਰੇ ਕੀ ਕਹੋਗੇ, ਉਹਨੂੰ ਕਿਸ ਤਰੀਕੇ ਦੇਖੋਗੇ, ਉਹਨੂੰ ਕਿਸ ਤਰੀਕੇ ਖਤਮ ਕੀਤਾ ਜਾਊਗਾ?
ਦੇਖੋ ਜੀ, ਉਹ ਲੜਾਈਆਂ ਜਿਹੜੀਆਂ ਹੁੰਦੀਆਂ ਵਾ, ਉਹ ਪ੍ਰਸ਼ਾਸਨ ਦਾ ਕੰਮ ਆ, ਪੁਲਿਸ ਪ੍ਰਸ਼ਾਸਨ ਦਾ ਕੰਮ ਆ ਵੀ ਜਿਹੜਾ ਦੇਖਣਾ ਬਾਹਰ ਜਿਹੜੇ ਲੋਕ ਆ ਨਸ਼ਾ ਕਰਦੇ ਨੇ, ਕਿਉਂਕਿ ਸਾਡਾ ਕੰਮ ਆ ਹਟਾਣਾ। ਕਿਉਂਕਿ ਜਿਹੜੇ ਸਾਡੇ ਨੌਜਵਾਨ ਵੀ ਨੇ, ਕਈ ਵਾਰ ਜਿਹੜੇ ਮੇਰੇ ਮੁੰਡੇ ਵੀ ਨੇ ਇੱਥੇ ਬਾਹਰ ਜਾ ਕੇ ਰੋਕਦੇ ਨੇ, ਲੜਾਈਆਂ ਹੁੰਦੀਆਂ ਨੇ, ਪੁਲਿਸ ਨੂੰ ਫੜਾਉਂਦੇ ਆ, ਪੁਲਿਸ ਆ ਜਿਹੜੀ ਉਹਨਾਂ ਨੂੰ ਛੱਡ ਦਿੰਦੀ ਆ। ਸੋ ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ ਵੀ ਇਹ ਜਿਹੜੀ ਸਰਕਾਰ ਆ, ਇਹਨਾਂ ਦਾ ਟਾਈਮ ਖਤਮ ਹੋ ਚੁੱਕਿਆ ਵਾ, ਕਿਉਂਕਿ 3 3.5 ਸਾਲਾਂ 'ਚ ਮੈਨੂੰ ਇੱਕ ਵੀ ਵਿਕਾਸ ਦਾ ਕੰਮ ਦੱਸੋ ਜਿਹੜਾ ਪੰਜਾਬ ਸਰਕਾਰ ਨੇ ਕੀਤਾ ਹੋਵੇ, ਕੋਈ ਬ੍ਰਿਜ ਬਣਾਇਆ ਹੋਵੇ, ਕੋਈ ਯਾਦਗਾਰ ਬਣਾਈ ਹੋਵੇ, ਕੋਈ ਪੰਜਾਬ ਸਰਕਾਰ ਨੇ ਸਕੂਲ ਬਣਾਏ ਹੋਣ, ਕੋਈ ਕਾਲਜ ਬਣਾਏ ਹੋਣ, ਵੀ ਇਦਾਂ ਦਾ ਕੋਈ ਕੰਮ ਨਹੀਂ ਕੀਤਾ ਜਿਹੜਾ ਇਹ ਦੁਬਾਰਾ ਉਹ 27 ਦੇ ਵਿੱਚ ਇੱਥੇ ਆ ਸਕਣ। ਇਸ ਕਰਕੇ ਨਸ਼ਾ ਜਿਹੜਾ ਵਾ ਪੰਜਾਬ ਦੇ ਵਿੱਚ ਘਟਿਆ ਨਹੀਂ ਹੈ, ਇਹ ਬਹੁਤ ਜ਼ਿਆਦਾ ਵਧਿਆ ਵਾ। ਸੋ ਅਸੀਂ ਜਿੰਨੇ ਵੀ ਨੌਜਵਾਨ ਵੀਰ ਵੀ ਨੇ, ਇਹ ਵੀ ਸਮਝ ਚੁੱਕੇ ਨੇ ਵੀ ਕੌਣ ਸਾਡੇ ਲਈ ਖੜਾ ਤੇ ਕੌਣ ਸਾਡੇ ਲਈ ਨਹੀਂ ਖੜਾ ਵਾ। ਇਸ ਕਰਕੇ ਸਾਰੇ ਸਮਝਦਾਰ ਨੇ, ਜਿਹੜੀ ਆ ਸਰਕਾਰ ਆ 2027 ਦੇ ਵਿੱਚ ਉਹ ਭਾਰਤੀ ਜਨਤਾ ਪਾਰਟੀ ਦੀ ਆਊਗੀ।
ਬਿਲਕੁਲ, ਹੁਣ ਆਉਣ ਵਾਲਾ ਸਮਾਂ ਦੱਸੂਗਾ, ਪੰਜਾਬ ਦੇ ਲੋਕ ਦੱਸਣਗੇ, ਲੁਧਿਆਣੇ ਦੇ ਲੋਕ ਦੱਸਣਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਲੋਕ ਕਿਹੜੀ ਸਰਕਾਰ ਨੂੰ ਚੁਣਦੇ ਨੇ, ਕੌਣ ਵਧੀਆ ਕੰਮ ਕਰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਰਿਹਾ ਤਾਂ ਸਨਮਾਨਿਤ ਜਿਹੜਾ ਦੇਖ ਸਕਦੇ ਹੋ ਕਿ ਕੀਤਾ ਜਾ ਰਿਹਾ ਹੈ। ਇੱਕ ਪਾਸੇ ਨੌਜਵਾਨ ਯੂਥ ਜਿਹੜੇ ਨੇ ਉਹ ਸਾਰੇ ਮੌਜੂਦ ਨੇ ਇਸ ਟਾਈਮ Ludhiana ਦੇ ਰੇਲਵੇ ਸਟੇਸ਼ਨ ਤੇ, ਤਾਂ ਜਿੱਥੇ ਦੱਸਦੇ ਕਿ ਬੀਜੇਪੀ ਤੋਂ ਪੰਜਾਬ ਕੈਸ਼ੀਅਰ ਜਿਹੜੇ ਗੁਰਦੇਵ ਸ਼ਰਮਾ ਦੇਵੀ ਜੀ ਨੇ, ਉਹਨਾਂ ਦਾ ਜਿਹੜਾ ਨਿੱਘਾ ਸਵਾਗਤ ਕੀਤਾ ਜਾਂਦਾ ਤੇ ਦੂਜੇ ਪਾਸੇ ਨੌਜਵਾਨ ਯੂਥ ਜਿਹੜਾ ਦੇਖ ਸਕਦੇ ਹੋ ਕਿ ਲੁਧਿਆਣੇ ਦੇ Ludhiana Railway Station ਤੇ ਮੌਜੂਦ ਹੈ। ਇੱਕ ਪਾਸੇ ਜਦੋਂ ਗੱਲ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਇਹ ਵੀ ਗੱਲ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਨਸ਼ਾ ਮੁਕਤ ਕੀਤਾ ਜਾਊਗਾ ਪੰਜਾਬ ਨੂੰ। ਸੋ ਕਿਤੇ ਨਾ ਕਿਤੇ ਜਿਹੜਾ ਕੁਝ ਵੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ, 2027 ਦਾ ਜਿਹੜਾ ਸਮਾਂ ਆ, ਉਹ ਲੋਕ ਦੱਸਣਗੇ ਕਿ ਕੀ ਕੁਝ ਜਿਹੜਾ ਚੇਂਜ ਹੋਊਗਾ। ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਸੰਜੇ ਦੇ ਨਾਲ। ਧੰਨਵਾਦ।